ਪਿਛਲੇ ਦਿਨੀਂ ਹੀ ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਆਤਿਸ਼ੀ ਨੂੰ ਨਵਾਂ ਮੁੱਖ ਮੰਤਰੀ ਦਿੱਲੀ ਦਾ ਐਲਾਨਿਆ ਗਿਆ। ਹਜੇ ਆਤਿਸ਼ੀ ਵੱਲੋਂ ਮੁੱਖ ਮੰਤਰੀ ਦਾ ਸਹੁੰ ਸਹੁੰ ਚੁੱਕ ਸਮਾਗਮ ਹੋਣਾ ਹੈ ਕਿ ਪੰਜਾਬ ਦੇ ਵਿੱਚ ਗੱਲਾਂ ਅੱਗ ਵਾਲ ਅੱਗ ਵਾਂਗ ਫੈਲ ਰਹੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ। ਇਹ ਡਿਮਾਂਡ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ ਕਿ ਜਦੋਂ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਣੇ ਨੇ ਤਾਂ ਸਾਰਾ ਸਿਸਟਮ ਹੀ ਭਗਵੰਤ ਮਾਨ ਵੱਲੋਂ ਹਿਲਾ ਦਿੱਤਾ ਗਿਆ। ਕਿ ਦਿੱਲੀ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪੰਜਾਬ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਤੰਜ ਕੱਸਿਆ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਮੁੱਖ ਮੰਤਰੀ ਸੀ ਤਾਂ ਸਾਰਾ ਸਿਸਟਮ ਉਹਨਾਂ ਨੇ ਉਲਟ-ਪੁਲਟ ਕਰ ਦਿੱਤਾ ਸੀ, ਆਪਦੇ ਹਿਸਾਬ ਦੇ ਨਾਲ ਚਲਾ ਰਹੇ ਸੀ। ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਸੀਐਮ ਭਗਵੰਤ ਮਾਨ, ਜਿਸ ਨੂੰ ਸੀਐਮ ਦੀਆਂ ਜ਼ਿੰਮੇਵਾਰੀਆਂ ਨਹੀਂ ਪਤਾ, ਮੁੱਖ ਮੰਤਰੀ ਦੀਆਂ ਕੀ ਜ਼ਿੰਮੇਵਾਰ ਹੁੰਦੀਆਂ ਨੇ ਉਹ ਨਹੀਂ ਪਤਾ, ਕਿ ਜੋ ਪਹਿਲਾਂ ਕਮੇਟੀ ਦਾ ਕੰਮ ਕਰਦਾ ਸੀ ਉਹੀ ਕੰਮ ਕਰੇ। ਭਗਵੰਤ ਮਾਨ ਤੋਂ ਵੀ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਨਸ਼ੇ ਦੇ ਵਿੱਚ ਬਹੁਤ ਸਾਰੇ ਐਲਾਨ ਕਰ ਦਿੱਤੇ ਜਾਂਦੇ ਨੇ ਔਰ ਥੋੜ੍ਹੇ ਦਿਨਾਂ ਬਾਅਦ ਹੀ ਉਹਨਾਂ ਨੂੰ ਰੱਦ ਕੀਤਾ ਜਾਂਦਾ ਹੈ। ਕਿ ਭਗਵੰਤ ਮਾਨ ਨੂੰ ਨਹੀਂ ਜਾਣਕਾਰੀ ਹੈਗੀ ਕਿ ਮੁੱਖ ਮੰਤਰੀ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਮੁੱਖ ਮੰਤਰੀ ਕਿਵੇਂ ਕੰਮ ਕਰਦਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਤੰਜ ਕੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ, ਇਹਨਾਂ ਕੋਲੇ ਸਿਰਫ ਇੰਨਾ ਹੀ ਜ਼ੋਰ ਹੈ ਕਿ ਇਹ ਝੂਠੇ ਪਰਚੇ ਹਰ ਇੱਕ ਤੇ ਪਾਉਂਦੇ ਨੇ, ਜੋ ਇਹਨਾਂ ਨੂੰ ਉਲਟ ਬੋਲਦਾ ਹੈ, ਜੋ ਇਹਨਾਂ ਦੇ ਨਾਲ ਡਿਬੇਟ ਕਰਨਾ ਚਾਹੁੰਦਾ, ਜੋ ਇਹਨਾਂ ਬਾਰੇ ਖਿਲਾਫ ਬੋਲਦਾ, ਤੇ ਉਹਨਾਂ ਦੇ ਹਮੇਸ਼ਾ ਝੂਠੇ ਪਰਚੇ ਕਰਦੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਇਹ ਵੀ ਤੰਜ ਕਸੇ ਕਿ ਭਗਵੰਤ ਮਾਨ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਕਿ ਹਜ਼ਾਰ ਹਜ਼ਾਰ ਰੁਪਏ ਮਹੀਨਾ ਮਾਤਾ ਭੈਣਾਂ ਨੂੰ ਦਿੱਤਾ ਜਾਵੇਗਾ, ਪਰ ਉਹ ਢਾਈ ਸਾਲ ਤੋਂ ਉੱਤੇ ਹੋ ਗਏ, ਉਹ ਹਜ਼ਾਰ ਹਜ਼ਾਰ ਰੁਪਇਆ ਖਾਤਿਆਂ ਦੇ ਵਿੱਚ ਮਾਤਾ ਭੈਣਾਂ ਦੇ ਕਿਉਂ ਨਹੀਂ ਪਿਆ? ਔਰ ਦੂਜਾ ਪੈਨਸ਼ਨ ਬਾਰੇ ਕਹਿੰਦੇ ਸੀ ਕਿ ਅਸੀਂ ਪੈਨਸ਼ਨ ਵਧਾਵਾਂਗੇ, ਉਹ ਹਜੇ ਤੱਕ ਪੈਨਸ਼ਨ ਨਹੀਂ ਵਧਾਈ ਗਈ। ਤੀਜੀ ਗੱਲ, ਭਗਵੰਤ ਮਾਨ ਕਹਿੰਦਾ ਸੀ ਕਿ ਅਸੀਂ ਨਸ਼ਾ ਬਿਲਕੁਲ ਖਤਮ ਕਰ ਦੇਵਾਂਗੇ ਜਦੋਂ ਸਾਡੀ ਸਰਕਾਰ ਆਮ ਆਦ- ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਤਾਂ ਚਿੱਟਾ ਕਿੱਥੇ ਬੰਦ ਹੋਇਆ ਉਹ ਦਿਖਾਓ। ਪ੍ਰਤਾਪ ਸਿੰਘ ਬਾਜਵਾ ਨੇ ਤੰਜ ਕਸੇ ਨੇ ਕਿ ਚਿੱਟਾ ਹੋਰ ਜ਼ਿਆਦਾ ਵੱਧ ਚੁੱਕਿਆ, ਕਰਪਸ਼ਨ ਹੋਰ ਜ਼ਿਆਦਾ ਵੱਧ ਚੁੱਕੀ ਹੈ, ਝੂਠੇ ਪਰਚੇ ਹੋਰ ਜ਼ਿਆਦਾ ਵੱਧ ਚੁੱਕੇ ਨੇ। ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਐਮਐਲਏ ਵੱਲੋਂ ਜੋ ਸਹੀ ਕੰਮ ਕੀਤੇ ਗਏ ਨੇ ਉਹ ਗਿਣਾ ਕੇ ਦਿਖਾ ਦੇਣ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਜਿਵੇਂ ਦਿੱਲੀ ਦੇ ਵਿੱਚ ਮੁੱਖ ਮੰਤਰੀ ਇੱਕ ਲੇਡੀਜ਼ ਨੂੰ ਬਣਾ ਦਿੱਤਾ ਗਿਆ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਇੱਕ ਲੇਡੀਜ਼ ਨੂੰ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ ਹੈ, ਜੋ ਸਾਰਾ ਸਿਸਟਮ ਕਰਪਟ ਹੋਇਆ ਪਿਆ ਉਸ ਨੂੰ ਸਹੀ ਰਾਹ ਤੇ ਲਿਆਂਦਾ ਜਾ ਸਕੇ। ਭਗਵੰਤ ਮਾਨ ਵੱਲੋਂ ਇੱਕ ਲੱਖ ਦੇ ਉੱਤੇ ਕਰਜ਼ਾ ਪੰਜਾਬ ਤੇ ਚੜ੍ਹਾ ਦਿੱਤਾ ਗਿਆ। ਅਗਰ ਢਾਈ ਸਾਲ ਹੋਰ ਭਗਵੰਤ ਮਾਨ ਰਹਿ ਗਿਆ ਤਾਂ ਇਹ ਕਰਜ਼ਾ ਦੁੱਗਣਾ ਤਿੱਗਣਾ ਹੋਰ ਜਾਣਾ ਤੇ ਪੰਜਾਬ ਦੀ ਸਾਰਾ ਸਿਸਟਮ ਆ ਜੋ ਪੰਜਾਬ ਦਾ ਹੈ ਉਹ ਖਿੱਲਰ ਜਾਣਾ। ਭਗਵੰਤ ਮਾਨ ਨੂੰ ਚਾਹੀਦਾ ਕਿ ਉਹ ਅਸਤੀਫਾ ਦੇ ਦੇਵੇ।